ਮਖਾਣੇ ਸਾਡੇ ਲਈ ਕਾਫੀ ਫਾਇਦੇਮੰਦ ਹੈ, ਮਖਾਣਾ ਸਾਨੂੰ ਜ਼ਰੂਰ ਖਾਣੇ ਚਾਹੀਦੇ ਨੇ। ਅੱਜ ਮੈਂ ਇੱਥੇ ਮਖਾਣੇ ਤੋਂ ਬਣਾ ਰਹੀ ਹਾਂ ਗੁੜ ਤਿਲ ਮਖਾਣੇ, ਜੋ ਕਿ ਖਾਣੇ 'ਚ ਬਹੁਤ ਹੀ ਟੇਸਟੀ, ਨਾਲ ਨਾਲ ਅਸੀਂ ਹੈਲਦੀ ਵਾਲੇ ਇੱਥੇ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਚੀਨੀ ਦਾ ਇਸਤੇਮਾਲ ਬਿਲਕੁਲ ਨਹੀਂ ਕਰਾਂਗੇ। ਜੇ ਅਸੀਂ ਗੁੜ ਤਿਲ ਮਖਾਣੇ ਗੁੜ ਤੋਂ ਬਣਾ ਕੇ ਤਿਆਰ ਕਰਾਂਗੇ। ਸੋ ਗੁੜ ਤਿਲ ਮਖਾਣੇ ਬਣਾਉਣ ਲਈ ਇੱਥੇ ਮੈਂ ਲੈ ਲਏ ਮਖਾਣੇ, ਮੈਂ ਤਿੰਨ ਕੱਪ ਲਏ ਸੀਗੇ ਮਖਾਣੇ ਦੇ। ਮਖਾਣੇ ਨੂੰ ਅਸੀਂ ਗੈਸ 'ਤੇ ਰੱਖ ਦਾਂਗੇ, ਇਹ 'ਚ ਐਡ ਕਰ ਦਾਂਗੇ ਦੋ ਚਮਚ ਦੇਸੀ ਘਿਓ ਦੇ। ਹੁਣ ਗੈਸ ਨੂੰ ਬਿਲਕੁਲ ਅਸੀਂ ਮੀਡੀਅਮ ਕਰਕੇ ਇੱਥੇ ਡੇਢ ਦੋ ਮਿੰਟ ਤੱਕ ਅਸੀਂ ਮਖਾਣੇ ਨੂੰ ਇੱਥੇ ਭੁੰਨਾਂਗੇ। ਮੈਂ ਇੱਥੇ ਦੋ ਚਮਚ ਦੇਸੀ ਘਿਓ ਐਡ ਕੀਤਾ ਸੀ, ਤੁਸੀਂ ਬਿਨਾਂ ਦੇਸੀ ਘਿਓ ਤੋਂ ਹੀ ਮਖਾਣੇ ਨੂੰ ਤੇ ਭੁੰਨ ਕੇ ਤਿਆਰ ਕਰ ਸਕਦੇ ਹੋ। ਤੇ ਇੱਥੇ ਡੇਢ ਮਿੰਟ ਤੱਕ ਭੁੰਨ ਕੇ ਅਸੀਂ ਇਸ ਤਰੀਕੇ ਨਾਲ ਮਖਾਣੇ ਨੂੰ ਤੋੜ ਕੇ ਚੈੱਕ ਕਰ ਲਾਂਗੇ। ਮਖਾਣੇ ਸਾਡੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਭੁੰਨ ਗਏ ਸੀਗੇ। ਹੁਣ ਅਸੀਂ ਗੈਸ ਦੀ ਫਲੇਮ ਨੂੰ ਇੱਥੇ ਕਰ ਦੇਵਾਂਗੇ ਬੰਦ ਤੇ ਮਖਾਣੇ ਨੂੰ ਇੱਕ ਪਲੇਟ 'ਚ ਅਸੀਂ ਨਿਕਾਲ ਕੇ ਸਾਈਡ 'ਤੇ ਰੱਖ ਦੇਵਾਂਗੇ ਠੰਡੇ ਹੋਣ ਲਈ। ਹੁਣ ਇੱਧਰ ਉਹ ਵਾਲਾ ਫਰਾਈ ਪੈਨ ਦੁਬਾਰਾ ਲੈ ਲਿਆ, ਉਹ 'ਚ ਲੈ ਲਵਾਂਗੇ ਵਨ ਬਾਈ ਫੋਰ ਕੱਪ ਵਾਈਟ ਵਾਲੇ ਤਿਲ। ਇਹਨੂੰ ਵੀ ਹਲਕੇ ਇੱਥੇ ਭੁੰਨ ਲਵਾਂਗੇ, ਬਿਨਾਂ ਘਿਓ ਤੋਂ ਹੀ ਭੁੰਨ ਕੇ ਤਿਆਰ ਕਰਾਂਗੇ। ਇਹਨੂੰ ਵੀ ਅਸੀਂ ਇੱਕ ਕੱਪ ਦੇ ਵਿੱਚ ਨਿਕਾਲ ਕੇ ਇਹਨੂੰ ਵੀ ਸਾਈਡ 'ਤੇ ਅਸੀਂ ਰੱਖ ਦਾਂਗੇ ਠੰਡੇ ਹੋਣ ਲਈ। ਹੁਣ ਇੱਧਰ ਮੈਂ ਲੈ ਲਿਆ ਵਨ ਬਾਈ ਫੋਰ ਕੱਪ ਕੱਚੇ ਵਾਲੀ ਮੂੰਗਫਲੀ ਹੁੰਦੀ ਨਾ, ਉਹ ਮੈਂ ਲਈ ਸੀਗੀ ਤੇ ਉਹਨੂੰ ਹਲਕਾ ਜਿਹਾ ਪਹਿਲਾਂ ਮੈਂ ਰੋਸਟ ਕਰ ਲਿਆ ਸੀਗਾ ਤੇ ਉਸ ਤੋਂ ਬਾਅਦ ਜੋ ਉੱਪਰਲਾ ਛਿਲਕਾ ਹੁੰਦਾ ਨਾ ਲਾਲ ਵਾਲਾ, ਉਹ ਮੈਂ ਹਟਾ ਦਿੱਤਾ ਸੀਗਾ। ਹੁਣ ਇੱਥੇ ਅਸੀਂ ਇਸ ਤਰੀਕੇ ਨਾਲ ਦਰਦਰਾ ਮੂੰਗਫਲੀ ਉੱਤੇ ਕੁੱਟ ਲਵਾਂਗੇ। ਤੁਸੀਂ ਚਾਹੋ ਤਾਂ ਮਿਕਸੀ 'ਚ ਵੀ ਪਾ ਕੇ ਇਹਨੂੰ ਦਰਦਰਾ ਪੀਸ ਕੇ ਤਿਆਰ ਕਰ ਸਕਦੇ ਹੋ। ਇਹਨੂੰ ਮੈਂ ਦਰਦਰਾ ਕੁੱਟ ਲਿਆ, ਇਹਨੂੰ ਰੱਖ ਦਾਂਗੇ ਇਹਨੂੰ ਸਾਈਡ 'ਤੇ। ਹੁਣ ਇੱਧਰ ਅਸੀਂ ਲੈ ਲਿਆ ਗੁੜ। ਜਿੰਨੇ ਅਸੀਂ ਮਖਾਣੇ ਲਵਾਂਗੇ ਨਾ, ਉਹਦਾ ਹਾਫ ਲਵਾਂਗੇ ਗੁੜ ਦਾ, ਕਿਉਂਕਿ ਅੱਜ ਅਸੀਂ ਹੈਲਦੀ ਵਾਲੇ ਗੁੜ ਤਿਲ ਮਖਾਣੇ ਬਣਾ ਕੇ ਤਿਆਰ ਕਰ ਰਹੇ ਹਾਂ। ਮੈਂ ਤਿੰਨ ਕੱਪ ਲਏ ਸੀ ਮਖਾਣੇ ਦੇ, ਸੋ ਉਹਦਾ ਹਾਫ ਲਿਆ ਡੇਢ ਕੱਪ ਗੁੜ ਦਾ। ਤੇ ਗੁੜ ਨੂੰ ਮੈਂ ਇੱਥੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਲਿਆ, ਕਿਉਂਕਿ ਇਹ ਬਹੁਤ ਜਲਦੀ ਨਾਲ ਮੈਲਟ ਹੋ ਜਾਏਗਾ, ਇਸ ਲਈ ਛੋਟੇ ਟੁਕੜਿਆਂ ਵਿੱਚ ਅਸੀਂ ਕੱਟ ਕੇ ਲੈ ਲਿਆ ਸੀਗਾ। ਇਹਦੇ 'ਚ ਐਡ ਕਰ ਦਾਂਗੇ ਇੱਕ ਚਮਚ ਦੇਸੀ ਘਿਓ ਦਾ ਤੇ ਇਹਨੂੰ ਲਗਾਤਾਰ ਹੀ ਅਸੀਂ ਇੱਥੇ ਮਿਕਸ ਕਰਦੇ ਆ ਨਾ, ਇਹਨੂੰ ਅਸੀਂ ਭੁੰਨ ਲਵਾਂਗੇ ਤਾਂ ਕਿ ਇਹ ਵਧੀਆ ਤਰੀਕੇ ਨਾਲ ਤੇ ਮੈਲਟ ਹੋ ਜਾਏਗਾ। ਗੁੜ ਨੂੰ ਅਸੀਂ ਤੇ ਮੈਲਟ ਕਰਨਾ। ਮੈਂ ਇਹ 'ਚ ਇੱਕ ਚਮਚ ਪਾਇਆ ਸੀ ਦੇਸੀ ਘਿਓ ਦਾ, ਤੁਸੀਂ ਚਾਹੋ ਤਾਂ ਇਹ 'ਚ ਦੋ ਚਮਚ ਪਾਣੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਜ਼ਿਆਦਾ ਪਾਣੀ ਦਾ ਇਸਤੇਮਾਲ ਬਿਲਕੁਲ ਨਾ ਕਰਨਾ, ਸਿਰਫ ਦੋ ਚਮਚ ਅਸੀਂ ਪਾਣੀ ਦਾ ਇਸਤੇਮਾਲ ਕਰਾਂਗੇ ਤੇ ਗੁੜ ਨੂੰ ਇੱਥੇ ਇੱਥੇ ਤਿੰਨ ਤੋਂ ਚਾਰ ਮਿੰਟ ਤੱਕ ਇੱਥੇ ਪਕਾਵਾਂਗੇ। ਤੁਸੀਂ ਦੇਖ ਰਹੇ ਹੋ ਗੁੜ ਨੂੰ ਇੱਥੇ ਭੁੰਨਦਿਆਂ ਦੋ ਕੁ ਮਿੰਟ ਹੋ ਗਏ ਸੀਗੇ ਤੇ ਬਹੁਤ ਬਹੁਤ ਵਧੀਆ ਤਰੀਕੇ ਨਾਲ ਗੁੜ ਇੱਥੇ ਮੈਲਟ ਹੋ ਗਿਆ ਸੀਗਾ। ਹੋਰ ਅਸੀਂ ਇਹਨੂੰ ਦੋ ਕੁ ਮਿੰਟ ਲਈ ਇੱਥੇ ਪਕਾ ਲਵਾਂਗੇ ਗੁੜ ਨੂੰ। ਹੌਲੀ ਹੌਲੀ ਕਰਕੇ ਤੁਸੀਂ ਦੇਖੋਗੇ ਨਾ, ਇਹਦਾ ਕਲਰ ਵੀ ਚੇਂਜ ਹੋਣਾ ਇੱਥੇ ਸਟਾਰਟ ਹੋ ਜਾਏਗਾ ਗੁੜ ਦਾ। ਜ਼ਿਆਦਾ ਇਹਨੂੰ ਬਿਲਕੁਲ ਨਾ ਪਕਾਉਣਾ, ਇਹਨੂੰ ਸਿਰਫ ਅਸੀਂ ਤਿੰਨ ਤੋਂ ਚਾਰ ਮਿੰਟ ਤੱਕ ਇੱਥੇ ਗੁੜ ਨੂੰ ਇੱਥੇ ਪਕਾ ਕੇ ਤਿਆਰ ਕਰਾਂਗੇ। ਔਰ ਤੁਸੀਂ ਦੇਖ ਰਹੇ ਹੋ ਚਾਰ ਕੁ ਮਿੰਟ ਹੋ ਗਏ ਸੀ, ਕਲਰ ਇਹਦਾ ਚੇਂਜ ਹੋ ਗਿਆ ਸੀ। ਇਹ 'ਚ ਮਿਕਸ ਕਰ ਦਾਂਗੇ ਹਰੀ ਇਲਾਚੀ ਦਾ ਪਾਊਡਰ, ਇਹਦੇ ਨਾਲ ਫਲੇਵਰ ਟੇਸਟ ਦੋਨੋਂ ਬਹੁਤ ਵਧੀਆ ਆਏਗਾ।
ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਹ 'ਚ ਐਡ ਕਰ ਦਾਂਗੇ ਅੱਧੀ ਤੋਂ ਵੀ ਥੋੜ੍ਹੀ ਜਿਹੀ ਥੱਲੇ ਘੱਟ ਕਰਾਂਗੇ, ਕਾਲੀ ਮਿਰਚ ਹੁੰਦੀ ਨਾ ਕੁੱਟੀ, ਉਹ ਐਡ ਕਰਾਂਗੇ। ਉਹ ਅਸੀਂ ਇਸ ਲਈ ਐਡ ਕੀਤੀ ਸੀਗੀ ਕਿ ਜੋ ਅਸੀਂ ਮਿੱਠਾ ਪਾਇਆ ਨਾ ਚ ਗੁੜ, ਉਹ ਬੈਲੈਂਸ ਹੋ ਜਾਏਗਾ। ਤੇ ਉਹਨੂੰ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਸੀ। ਫਿਰ ਅਸੀਂ ਇਹ 'ਚੋਂ ਪਾ ਦਿੱਤੇ ਸੀਗੇ ਮਖਾਣਾ, ਜੋ ਇਹ ਫਰਾਈ ਕਰਕੇ ਰੱਖੇ ਸੀ, ਰੋਸਟ ਕਰਕੇ ਰੱਖੇ ਸੀ। ਗੈਸ ਨੂੰ ਬਿਲਕੁਲ ਅਸੀਂ ਮੀਡੀਅਮ ਰੱਖਿਆ ਤੇ ਇਹਨੂੰ ਚੰਗੀ ਤਰ੍ਹਾਂ ਲਗਾਤਾਰ ਇੱਥੇ ਅਸੀਂ ਮਿਕਸ ਕਰ ਲਾਂਗੇ, ਬਿਲਕੁਲ ਰੁਕਣਾ ਨਹੀਂ ਹੈ, ਕਿਉਂਕਿ ਗੁੜ ਨਾ ਬਹੁਤ ਜਲਦੀ ਨਾ ਜੰਮ ਜਾਂਦਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ ਤਾਂ ਕਿ ਮਖਾਣੇ ਦੇ ਇੱਕ ਇੱਕ ਦਾਣੇ ਨੂੰ ਵਧੀਆ ਤਰੀਕੇ ਨਾਲ ਇੱਥੇ ਗੁੜ ਕੋਟ ਹੋ ਜਾਏਗਾ। ਉਹ ਤੁਸੀਂ ਦੇਖਿਆ ਹੋਗਾ, ਇਹ ਰੈਸਿਪੀ ਬਣਾਉਣੀ, ਇਹ ਗੁੜ ਤਿਲ ਮਖਾਣੇ ਬਣਾਉਣੇ ਕਿੰਨੇ ਹੀ ਆਸਾਨ ਨੇ। ਹੁਣ ਅਸੀਂ ਇਹ 'ਚ ਐਡ ਕਰ ਦਾਂਗੇ ਜੋ ਅਸੀਂ ਤਿਲ ਨੂੰ ਭੁੰਨ ਕੇ ਰੱਖਿਆ, ਤਿਲ ਐਡ ਕਰ ਦਾਂਗੇ। ਨਾਲ ਹੀ ਜੋ ਅਸੀਂ ਮੂੰਗਫਲੀ ਭੁੰਨ ਕੇ ਰੱਖੀ ਸੀ ਨਾ, ਉਹ ਵੀ ਐਡ ਕਰ ਦਾਂਗੇ। ਤੇ ਮੂੰਗਫਲੀ ਤੇ ਆਪਸ਼ਨਲ, ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿਪ ਕਰ ਸਕਦੇ ਹੋ, ਅਗਰ ਪਾਓਗੇ ਟੇਸਟ ਬਹੁਤ ਹੀ ਵਧੀਆ ਆਵੇਗਾ। ਹੁਣ ਇੱਥੇ ਅਸੀਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਇੱਥੇ ਮਿਕਸ ਕਰਾਂਗੇ। ਉਹ ਤੁਸੀਂ ਦੇਖ ਸਕਦੇ ਹੋ, ਵਧੀਆ ਤਰੀਕੇ ਨਾਲ ਉੱਥੇ ਮੈਂ ਮਿਕਸ ਕਰ ਲਿਆ ਸੀਗਾ। ਸਾਰੀਆਂ ਚੀਜ਼ਾਂ ਤੇ ਇੱਕ ਸਾਰ ਮਿਕਸ ਹੋ ਗਈਆਂ ਸੀਗੀਆਂ। ਹੁਣ ਅਸੀਂ ਗੈਸ ਦੀ ਫਲੇਮ ਨੂੰ ਤੋਂ ਪਹਿਲੇ ਬੰਦ ਕਰਤਾ ਸੀ। ਹੁਣ ਅਸੀਂ ਇਹਨੂੰ ਫਟਾਫਟ ਇੱਕ ਪਲੇਟ ਦੇ ਵਿੱਚ ਨਿਕਾਲ ਦੇਵਾਂਗੇ। ਹਾਲੇ ਜੇ ਗਰਮ ਨੇ ਤੇ ਪਲੇਟ ਨੂੰ ਪਹਿਲੇ ਮੈਂ ਦੇਸੀ ਘਿਓ ਨਾਲ ਹਲਕਾ ਗਰੀਸ ਕਰ ਲਿਆ ਸੀਗਾ। ਇਹਨੂੰ ਹਲਕਾ ਜਿਹਾ ਠੰਡੇ ਹੋਣ ਦੇਵਾਂਗੇ। ਹਲਕੇ ਠੰਡੇ ਹੋ ਗਏ ਸੀ ਨਾ, ਹੁਣ ਅਸੀਂ ਕੀ ਕਰਾਂਗੇ, ਇਹ ਮਖਾਣੇ ਨੂੰ ਅਲੱਗ ਕਰ ਦਾਂਗੇ, ਦਾਣਿਆਂ ਨੂੰ ਨਾ ਆਪਸ 'ਚ ਅਲੱਗ ਕਰ ਦਾਂਗੇ, ਕਿਉਂਕਿ ਇਹ ਹਲਕੇ ਚਿਪਕ ਜਾਂਦੇ ਨਾ, ਅਸੀਂ ਗੁੜ ਪਾਇਆ ਸੀ। ਤੇ ਜਦੋਂ ਹਲਕੇ ਜਿਹੇ ਕੋਸੇ ਕੋਸੇ ਹੋਣਗੇ ਨਾ, ਜ਼ਿਆਦਾ ਅਸੀਂ ਇਹਨੂੰ ਠੰਡਾ ਨਹੀਂ ਕਰਨਾ, ਜੇ ਹਲਕੇ ਕੋਸੇ ਹੋਣਗੇ ਫਿਰ ਅਸੀਂ ਦਾਣੇ ਨੂੰ ਆਪਸ 'ਚ ਅਲੱਗ ਕਰ ਦਾਂਗੇ। ਜ਼ਿਆਦਾ ਠੰਡੇ ਕਰਾਂਗੇ ਜਲਦੀ ਨਾ ਇਹ ਜੰਮ ਜਾਣਗੇ, ਫਿਰ ਅਲੱਗ ਕਰਨਾ ਸਾਨੂੰ ਇੱਥੇ ਮੁਸ਼ਕਿਲ ਹੋ ਜਾਏਗਾ, ਕਿਉਂਕਿ ਇਸ 'ਚ ਅਸੀਂ ਐਡ ਕੀਤਾ ਸੀਗਾ ਗੁੜ ਤੇ ਉਹਦੇ ਕਰਕੇ ਫਿਰ ਗੁੜ ਬਹੁਤ ਜਲਦੀ ਨਾ ਜੰਮ ਜਾਂਦਾ। ਉਹ ਤੁਸੀਂ ਦੇਖ ਸਕਦੇ, ਸਾਰੇ ਮਖਾਣੇ ਨੂੰ ਮੈਂ ਆਪਸ 'ਚ ਅਲੱਗ ਕਰ ਦਿੱਤਾ ਸੀ। ਸਾਡੇ ਤੇ ਗੁੜ ਤਿਲ ਮਖਾਣੇ ਬਣ ਕੇ ਤਿਆਰ ਹੈ। ਖਾਣੇ ਨਾਲ ਨਾ ਬਹੁਤ ਹੀ ਜ਼ਿਆਦਾ ਹੈਲਦੀ ਅਸੀਂ ਬਣਾ ਕੇ ਤਿਆਰ ਕੀਤੇ ਸੀ, ਕਿਉਂਕਿ ਇਹਦੇ ਵਿੱਚ ਅਸੀਂ ਚੀਨੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕੀਤਾ। ਉਹ ਤੁਸੀਂ ਦੇਖ ਸਕਦੇ, ਦੇਖਣ ਨੂੰ ਕਿੰਨੇ ਵਧੀਆ ਲੱਗ ਰਹੇ, ਖਾਣੇ 'ਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਸੀ। ਤੁਸੀਂ ਇਹਨੂੰ ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਟ ਇਹ ਜ਼ਿਆਦਾ ਟਾਈਮ ਰਹਿੰਦੇ ਨਹੀਂ, ਕਿਉਂਕਿ ਇਹ ਬਹੁਤ ਹੀ ਜਲਦੀ ਖਤਮ ਹੋ ਜਾਂਦੇ। ਇਹ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣ ਵਾਲੀ ਇਹ ਰੈਸਪੀ ਹੈ, ਬਹੁਤ ਹੀ ਟੇਸਟੀ ਨਾਲ ਨਾਲ ਇਹ ਹੈਲਦੀ ਵਾਲੀ ਇੱਥੇ ਬਣ ਕੇ ਤਿਆਰ ਹੁੰਦੀ। ਤੁਸੀਂ ਦੇਖਿਆ ਹੈਗਾ, ਬਣਾਉਣ ਲੱਗੇ ਸਿਰਫ ਇਹਨੂੰ ਅੱਠ ਤੋਂ ਦਸ ਮਿੰਟ ਲੱਗੇ, ਅੱਠ ਤੋਂ ਦਸ ਮਿੰਟ ਵਿੱਚ ਇਹ ਬਣ ਕੇ ਤਿਆਰ ਹੋਈ ਸੀ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਔਰ।